ਹਾਂ, ਇਹ ਲੇਲੀ ਤਾਂ ਨਹੀਂ ਪਾਉਣੀ ਆਪਾਂ। ਆ ਬੱਕਰਾ ਪਾ ਲਾ।
ਇਹ ਵਜਨ ਦਾ ਮੁੱਲ ਦੱਸ ਯਾਰ।
ਵਜਨ ਦਾ ਮੁੱਲ ਹੀ ਦੱਸਿਆ ਤੈਨੂੰ।
16 ਕਿਲੋ ਆ।
ਯਾਰ ਤੂੰ ਜਿੰਨਾ ਹੈਗਾ ਤੂੰ ਦੱਸ ਮੈਨੂੰ।
ਹੋਰ ਕਿੰਨੇ ਕਿਲੋ?
ਤੂੰ ਬੋਲ ਬੋਲ। ਮੈਂ 7000 8000 ਕਿਹਾ, ਤੂੰ ਬੋਲ। ਤੂੰ 2500 ਲਾਤਾ ਨਾ ਤਾਂ 2500 ਦਾ ਤੇ ਨਾ ਹੀ 8000 ਦਾ।
ਬਸ ਵੇ ਫਾਈਨਲ ਦੱਸ।
ਫਾਈਨਲ ਕਰ।
ਬੋਲ ਬੋਲ ਬੋਲ। ਦੇਖ ਲੈ, ਤੂੰ ਦੱਸਣਾ ਹੁਣ।
ਬੋਲ ਯਾਰ, ਨਵੇੜ ਪਰੇ ਘਰ ਪਹਿਲਾਂ ਲਿਆਵਾਂਗੇ।
7 5 35 35 7 ਕਿਲੋ ਆਓ।
ਹਾਂ, 3500 ਦਾ।
3500 ਦਾ ਕਹਿਦਾ।
ਵਾਹ ਬੱਕਰੀ।
ਹੋਰ ਕਿੰਨੇ ਦਾ?
3500 ਦਾ ਏਡਾ ਮੇਮਣਾ ਕਿਹੜਾ ਦੇ ਦੂਗਾ?
ਬੀਟਲ ਥੋੜਾ ਜਿਹਾ।
ਯਾਰ ਬੀਟਲ ਹੋਵੇ ਭਾਵੇਂ ਹੀਟਲ ਹੋਵੇ, ਸਾਰਾ ਹੋਵੇ, ਕੋਈ ਵੀ ਹੋਵੇ।
ਮੇਰਾ ਬਹੁਤ ਉੱਚਾ ਹੈ, ਕਹਿੰਦਾ ਮੈਂ ਵੱਢ ਕੇ ਆਪ ਹੀ ਲੰਘ।
ਤਾਂ ਵਧੀਆ ਮੂਹਰੇ ਹੁਣ ਪ੍ਰੋਗਰਾਮ ਕਰਾਂਗੇ, ਉਦੋਂ ਮੁਕਾ ਦਾਂਗੇ, ਝਟਕਾ ਲਾ ਲਾਂਗੇ।
ਲੈ ਲੈ ਪੈਸੇ।
ਦੇ ਦੇ ਪੈਸੇ।
ਕਿੰਨੇ ਦੇ?
ਉਹ ਹੈ ਨਹੀਂ ਮੂੰਹ।
ਜਿੰਨੇ ਲਾ ਤੇ ਠੀਕ ਹੈ ਯਾਰ। ਉਹ ਜਿੰਨੇ ਲਾ ਤੇ ਠੀਕ ਹੈ।
ਤੈਨੂੰ ਕਹੀ
ਕਿੰਨੇ ਲਾ ਤੇ? ਕਿੰਨੇ ਲਾ ਤੇ? ਊਂ ਨਹੀਂ ਬੱਕਰੀਆਂ ਨਹੀਂ ਛੱਡਣੀ ਯਾਰ। ਉਧਰ ਉਧਰ ਲੁੱਟ ਬਣਾਉਂਦੇ ਹੈ ਨਹੀਂ ਆ ਪਾਣੀ।
ਬੋਲ ਕੋਰੇ।
ਹਾਂ।
ਨਹੀਂ ਨਹੀਂ ਕੰਮ ਦੀ ਯਾਰ।
ਯਾਰ ਰਹਿਣ ਦੇ ਯਾਰ, ਕੰਮ ਦੀ ਨਹੀਂ।
ਮੇਰੇ ਫੱਟ ਨਹੀਂ।
ਬਸ ਰਹਿਣ ਦੇ ਫਿਰ, ਜੇ ਫੱਟੀ ਨਹੀਂ ਬੱਕਰੀ।
ਹੋਰ ਲਵਾ ਦੇ ਕੋਈ ਯਾਰ। ਪੈਸਾ ਦੀ ਕੋਈ ਗੱਲ ਨਹੀਂ, ਵੱਧ ਘੱਟ।
ਹੋਰ ਯਾਰ ਤੂੰ ਘੱਟ ਕਰ ਲੈ, ਕਿਹੜੀ
ਆਓ ਬਾਬਾ।
ਆ ਲੈ ਜਾ।
ਓ ਬਾਬਾ।
ਆ ਮੰਗੀ ਇਹ ਤੋਂ 27,000 ਮੰਗ ਕੇ ਬਾਈ, 27 ਦੀ ਹੁਣ।
ਕਿੰਨੇ ਦਾ? ਯਾਰ ਦੱਸ ਪਹਿਲਾਂ, ਦੱਸ ਪਹਿਲਾਂ ਯਾਰ।
ਮੋੜ ਦੀ 100।
ਦੱਸ।
ਲੈ 3500 ਦੀ।
3500 ਦੇ ਮੇਮਣੇ ਆਉਂਦੇ ਹੁੰਦੇ ਯਾਰ।
ਉਹ ਹੋਰ ਕਿੰਨੇ ਦਾ ਹੋਊਗਾ?
ਇਹਨਾਂ ਨੂੰ ਹੋਰ ਪਤਾ ਲੱਗਿਆ
ਡੰਗਾਂ ਲਾਈ ਜਾਂਦਾ ਮੇਰੇ ਵੀ। ਹੈਂ? ਆ ਬੱਕਰੀ ਪਾ ਲਾ ਬੱਕਰੀ ਉਹ।
ਲੈ ਓਏ ਬਾਬਾ।
ਆ ਬੱਕਰੀ ਕਿੰਨੇ ਦਾ?
ਲੈ ਫੜ। 500 ਘੱਟ 4000।
ਉਹ ਨਹੀਂ ਹੁੰਦਾ।
ਕਿੰਨੇ ਦਾ ਹੋਊਗਾ ਫਿਰ?
6000 ਤੋਂ ਘੱਟ ਮੇਮਣਾ।
ਕਿਹੜਾ ਲੈਣਾ?
ਓ ਯਾਰ ਉਹ ਖੜਾ ਸਿੰਗਲ ਦਾ ਯਾਰ।
ਸਿੰਗਲ ਹੀ ਦੱਸਦਾ ਮੈਂ ਸਾਲਾ।
ਹੋਰ ਹੋਰ।
ਆ ਦੋਵਾਂ ਦਾ ਸੌਦਾ ਹੋਇਆ, ਉਹ ਕਰਾ ਦੇ ਯਾਰ ਗੱਲ।
ਗੱਬਣ ਬੋਲੇ, ਬੱਕਰੀ ਪੱਕੀ ਨਹੀਂ, ਪਾ ਲਾ।
ਡਾਕਟਰ ਕਿਹੜਾ ਕਰੀ ਇੱਧਰ ਨੂੰ ਮੇਮਣਾ ਕਿਹੜਾ?
ਦੋਵਾਂ ਦਾ ਸੌਦਾ ਹੋਇਆ ਯਾਰ। ਆ ਕਿੰਨੇ ਪੈਸੇ ਹਾਲੇ ਬਣਾ ਦੇ।
ਲੈ ਫੜ ਬਾਬਾ ਓਏ।
ਉਹ ਬੱਚਿਆਂ ਵੇਚਣ ਦੋ ਆਪਾਂ ਨੂੰ।
ਦਿਨ ਦੋ ਹੀ ਹੋਏ। ਠੀਕ ਆ।
ਆ ਦੇਖ ਲੈ ਉਰੇ ਆ ਬਾਈ, ਦੇਖ ਦੇਖ ਬਾਈ।
ਦੇਖ ਕਿਹੜੇ
ਆ ਦੇਖ।
ਨਹੀਂ।
ਹਾਂ, ਕਿੰਨੇ ਬੋਲ?
ਹਾਂਜੀ।
ਉਹ ਬੱਕਰੀਆਂ ਕਿੱਧਰ ਗਿਆ ਓਏ?
ਓਏ ਹੱਥ ਤਾਂ ਕਰ ਲਾ।
ਕਿੰਨਾ 20 ਯਾਰ?
ਹਾਂ। ਕਿੰਨੇ ਦਾ?
ਠੀਕ ਆ।
ਉਹ ਨਹੀਂ ਯਾਰ, ਐ ਸੌਦੇ ਹੁੰਦੇ ਯਾਰ, ਉਹੀ ਗੱਲ ਯਾਰ ਬਾਬੇ।
ਕਿੰਨੇ ਦਾ ਹੋਊਗਾ?
ਹੈਂ?
ਕਿੰਨੇ ਦਾ ਹੋਊ?
ਉਹਨੂੰ ਵੀ ਦੇਖ ਲੈ 7 ਕਿਲੋ ਬਾਬਾ ਜੀ।
ਖਾਨ, ਮੇਰੀ ਗੱਲ ਸੁਣ।
ਮੈਂ ਮੂਹਰੇ ਤੇ ਬੋਲਿਆ ਤੇਰੇ।
ਮੈਂ ਤੈਨੂੰ ਇੱਕ ਹੀ ਗੱਲ ਕਹਿ
ਉਹਨੂੰ ਦੇਖ ਤੇ ਲੈ, ਵੇਚਦਾ ਬੀਟਲ ਥੋੜਾ ਹੀ ਹੈ।
ਮੈਂ 300 ਘੱਟ ਕਹਿਤਾ ਯਾਰ, 300 ਘੱਟ 4000 ਦਾ ਕਹਿਤਾ।
ਜੈ ਜੀ ਗੱਲ
ਜੇ ਦਾ ਹੈ ਤਾਂ ਫਿਰ ਮੈਂ ਫਿਰ ਵੇਚ ਦੇਦਾ।
ਫਰੀ ਵੀ ਮੰਗਦੇ ਯਾਰ ਇਹਨਾਂ।
ਉਹ ਦੇਖ ਲੈ 7 ਕਿਲੋ ਮੇਮਣਾ।
ਇਹ ਕਿਹੜਾ 500 ਘੰਟੇ ਖਰਾਬ ਹੋ ਜਾਣਗੇ ਯਾਰ।
300 ਘੱਟ 4000 ਕਹਤਾ।
ਨਹੀਂ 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 ਨਹੀਂ, ਹੁੰਦਾ ਹੀ ਨਹੀਂ ਯਾਰ ਮੇਮਣਾ।
ਕਿੰਨੇ ਦਾ ਹੋਊਗਾ ਫਿਰ?
6000 ਦਾ ਲਾਵਾਂਗੇ ਬੱਚਾ ਨਹੀਂ ਹੁਣ ਦਾ।
6000 ਦਾ ਤੇਰਾ ਬਾਹਲੇ ਚਿਰ ਦਾ ਸੁਣੀ
ਮੇਮਣਾ ਮੇਰੇ ਭਰਾ ਦਾ ਬਾਈ, ਮੈਂ ਨਾਲ ਲਿਆਂਗਾ। ਉਹ ਕਹਿੰਦਾ ਮੇਮਣਾ 6000 ਤੋਂ ਘੱਟ ਵੇਚੀ।
ਨਹੀਂ ਨਹੀਂ, ਫੇਰ ਨਹੀਂ।
ਉਹਦੇ ਨਾਲ ਗੱਲ ਕਰ ਲੈ ਯਾਰ, ਘਰੇ ਕਲੇਸ਼ ਪਊਗਾ ਤੁਹਾਡੇ।
ਐਵੇਂ ਕੀ ਜਿਹੜਾ ਯਾਰ ਲੈ ਜਾਏਗਾ।
ਉਹਦੇ ਨਾਲ ਗੱਲ ਕਰ ਲਾ।
ਨਹੀਂ, ਉਹਨੇ ਦਾ ਪੈਂਦਾ ਨਹੀਂ ਬਾਈ ਜੀ, ਪੈਂਦਾ ਨਹੀਂ ਬੱਚਾ।
ਉਹ ਗੱਲ ਸੁਣ।
ਯਾਰ ਨਹੀਂ ਪੈਂਦਾ ਉਹਨਾਂ।
ਪੂਰੇ 4000 ਦਾ ਮੇਮਣਾ ਦੇਣਾ।
ਯਾਰ ਬਾਈ ਉਹਨੇ 5000 ਦਾ ਉਹਨੇ ਬੱਚਾ ਲਿੱਤਾ ਗਾ ਮੇਰੇ ਸਾਹਮਣੇ।
ਪੈਸੇ ਗਿਣਦਾ। ਮਰਜ਼ੀ ਆ, ਪੂਰੇ 4000
ਚਾਰ ਦਾ ਮਾਰ ਲੈ।
ਨਹੀਂ ਮੰਨਦਾ।
ਫਿਰ ਰਹਿਣ।
ਨਹੀਂ, ਆਪਾਂ ਮੰਨਦਾ ਨਹੀਂ ਮੰਨਦਾ।
ਪੈਸੇ ਕੱਢ ਯਾਰ, ਪੈਸੇ ਦੇ ਉਹਦੇ ਕੋਲ।
ਇਹ ਕੁੜੀ ਦੀ ਲੰਨ ਤੇਰੇ ਦੀ ਵੱਢ ਕੇ ਟੰਗ ਲਾਏ ਨੇੜੇ ਜੇ ਬੜਾ।
ਉਹ ਬਾਤ ਹੋ ਜਾ ਨਾ, ਸਿਆਣਾ ਬੰਦਾ ਹੋ ਜਾ।
ਹੋਰ ਉਹਦੇ ਵੀਡੀਓ
ਮੈਂ ਕੋਈ ਨਾ।
ਲੈ ਬਾਬਾ।
ਆ ਲੈਣ ਦੋ ਪਾ।
ਉਹ ਫੜ ਲਾ, ਉਹ ਵੇਚ ਤਾਂ ਤੂੰ ਗਿਣ ਤਾਂ ਲੈ ਮੋੜ ਦੀ।
ਉਹ ਪੰਚੇ ਦੀ ਮੈਂ ਮੋੜੀ ਨਹੀਂ, ਉਧਰ ਉਹ ਬੋਲ ਪਿਆ।
ਚਾਰ ਦਾ ਨਹੀਂ ਪੈਂਦਾ ਬੱਕਰਾ ਪਾਲੇ, ਉਹੀ ਗੱਲ ਫਿਰ ਯਾਰ। ਐਵੇਂ ਕੀ ਕਿਸਾਨਾਂ ਨੂੰ ਪੈਣ ਦੀ ਕੀ ਲੋੜ ਆ?
ਪਾਲੇ ਚੀਜ਼ਾਂ ਦਾ ਪਾਲੇ।
ਬੱਕਰਾ ਹੁਣ ਤੈਨੂੰ ਮੈਂ ਸਾਰੇ ਪੰਚਾਇਤ ਖੜੀ ਆ।
ਮੈਂ ਬੋਲਿਆ ਤਾਂ ਨਹੀਂ।
ਬੱਕਰਾ ਲੈਣੇ ਨਾ 5500 ਰੁਪਏ।
ਹਾਂ ਬਈ ਜਿੱਥੇ ਕੁਆਲਿਟੀ ਦੱਸ ਮੈਨੂੰ ਜਿੱਥੇ।
ਤੋਂ ਵੱਧ ਨਹੀਂ। ਨਹੀਂ, ਤੋਂ ਵੱਧ ਨਹੀਂ।
ਕੁਆਲਿਟੀ ਵੀ ਨਹੀਂ।
ਕੁਆਲਿਟੀ ਕੁਆਲਿਟੀ ਹੈਗੀ ਨਹੀਂ ਭੁੱਲੇ।
ਮੈਂ 7 ਕਿਲੋ ਮੇਮਣਾ।
ਆਪਾਂ ਤੈਨੂੰ ਇੱਕ ਗੱਲ ਦੱਸਤੀ, ਉਹਨੂੰ ਫੜ ਨੂੰ ਇਹ ਬੱਕਰਾ ਲੈਣਾ 5.5 ਦਾ ਪਾਉਣਾ।
4000।
4000 ਦਾ ਨਹੀਂ ਪੈਂਦਾ ਬੱਕਰਾ। ਐਵੇਂ ਕੀ ਫਾਇਦਾ ਗਾ ਐਵੇਂ?
ਦੇ ਤੋਲੇ ਬਾਬੇ ਉਦੋਂ ਦੇਖ ਲੈ।
ਇਹਦਾ ਦੇਖ, ਆਹ ਦੇਖ, ਆਹ ਦੇਖ।
ਦੇਖ।
ਬੱਕਰੀਆਂ ਦੇਖ ਲੈ ਯਾਰ, ਕੋਈ ਚੱਕਰ ਨਹੀਂ, ਚਾਹੇ ਵੇਚੀਆਂ।
ਆਪਾਂ ਤਾਂ ਕਿਹਾ
ਆਪਣੀਆਂ ਬੱਕਰੇ ਕਾ ਹੈ ਕੋਈ ਨਹੀਂ, ਆ ਜਾਓ ਪੈਸੇ ਪਾਏ ਰਹੇ ਬਾਈ, ਮਾੜਾ ਜਿਹਾ ਨੂੰ ਰਹੇ।
ਕਿੱਧਰ ਗਿਆ ਉਹ?
ਆ ਦੇਖ ਲੈ ਦੋਨੇ ਬੱਕਰੇ।
ਇੱਧਰ ਨੂੰ।
ਇੱਧਰ ਨੂੰ ਨਹੀਂ ਮਾੜਾ ਜਿਹਾ।
ਸਾਹਮਣੇ ਹੋ ਜਾ ਉਧਰ।
ਉਹ ਭੈਣ ਦੀ ਲੱਤਾਂ ਦਾ ਪੰਜ
ਹਾਂ।
ਉਹ ਗਿਆਨੀ।
8 10 ਤੇ 10 12 ਤੇਰੇ 25 ਹੈ।
ਮੰਨਦਾ ਨਹੀਂ ਭਾਈ, ਐਵੇਂ ਕੀ ਫਾਇਦਾ ਯਾਰ, ਭਗਾਈ ਮਰਿਆ।
ਹਾਂ ਬਸ ਠੀਕ ਹੈ, ਹੋ ਜਾ। ਮੈਂ ਫਿਰ ਵੀਡੀਓ ਜ਼ਰੂਰੀ
ਆਪਾਂ ਕੋਲ ਕਿੱਥੋਂ ਦੇ ਜਾਂਦੇ ਬਾਹਰਲੇ।
ਵੀਡੀਓ ਜ਼ਰੂਰੀ ਹੈ, ਮਾਲ ਜ਼ਰੂਰੀ ਹੈ, ਬਤਾ।
ਹੈ। ਹਾਂ।
ਬਸ ਠੀਕ ਹੈ।